ਮੇਰੇ ਪਾਪਾ ਨੂੰ ਇਹ ਸੀਗਾ ਕਿ ਮੈਂ ਬੇਟੀ ਨੂੰ ਪਹਿਲਾਂ ਪੜ੍ਹਾ ਲਵਾਂ, ਪਰ ਕੁਝ ਪ੍ਰੋਬਲਮ ਇੱਦਾਂ ਦੀਆਂ ਜ਼ਿੰਦਗੀ ਦੇ ਵਿੱਚ, ਘਰ ਦੇ ਵਿੱਚ ਐਸੀਆਂ ਆਈਆਂ, ਪਾਪਾ ਬਿਮਾਰ ਬਹੁਤ ਹੋ ਗਏ ਅਤੇ ਪਾਪਾ ਹੀ ਘਰ ਦੇ ਵਿੱਚ ਕਮਾਈ ਦਾ ਸਾਧਨ ਸੀ, ਪਾਪਾ ਕਮਾਈ ਕਰਦੇ ਸੀਗੇ। ਜਦੋਂ ਪਾਪਾ ਬਿਮਾਰ ਇੰਨੇ ਜ਼ਿਆਦਾ ਹੋ ਗਏ ਤਾਂ ਫਿਰ ਮੈਨੂੰ ਅਤੇ ਮੇਰੇ ਵੱਡੇ ਭਰਾ ਕਰਮਾ ਰੋਪੜ ਵਾਲੇ, ਉਹ ਅਤੇ ਮੈਂ ਦੋਨਾਂ ਨੇ ਫਿਰ ਅਸੀਂ ਪ੍ਰੋਗਰਾਮ ਕਰਨੇ ਸ਼ੁਰੂ ਕਰ ਦਿੱਤੇ, ਕਿਉਂਕਿ ਸਾਨੂੰ ਸਟੇਜ ਦਾ ਕੌਨਫੀਡੈਂਸ ਤਾਂ ਹੈਗਾ ਹੀ ਸੀਗਾ ਸਕੂਲ ਕਰਕੇ। ਅਤੇ ਫਿਰ ਮੈਂ ਉਦੋਂ ਜਿਹੜੀ ਸਿੰਗਰ ਉਸ ਟਾਈਮ ਦੇ ਪਾਪੂਲਰ ਸਿੰਗਰ ਹੁੰਦੇ ਸੀਗੇ, ਉਹਨਾਂ ਦੇ ਨਾਲ ਚਲੇ ਗਏ, ਕਦੇ ਇੱਕ ਅੱਧਾ ਗਾਣਾ ਗਾ ਦਿੱਤਾ। ਇੱਦਾਂ ਕਰਦੇ ਕਰਦੇ ਅਸੀਂ ਸਟੇਜ਼ਾਂ ਕਰਨੀਆਂ, ਮੈਂ ਅਤੇ ਮੇਰੇ ਵੀਰ ਜੀ ਨੇ, ਕਰਮਾ ਜੀ ਨੇ। ਫਿਰ ਅਸੀਂ, ਮੇਰੇ ਪਾਪਾ ਉਦੋਂ 6 ਮਹੀਨੇ PGI ਦੇ ਵਿੱਚ ਦਾਖਲ ਰਹੇ ਸੀਗੇ, ਕੋਈ ਬਹੁਤ ਵੱਡੀ ਉਹਨਾਂ ਨੂੰ ਕੋਈ ਪ੍ਰੋਬਲਮ ਜਿਹੀ ਹੋ ਗਈ ਸੀਗੀ। ਅਤੇ ਉਦੋਂ ਫਿਰ ਅਸੀਂ ਸਿਰਫ ਇੱਕ ਮਜਬੂਰੀ ਕਰਕੇ ਫਿਰ ਮੈਂ ਗਾਣਾ ਸ਼ੁਰੂ ਕੀਤਾ ਸੀਗਾ 10 ਸਾਲ ਦੀ ਉਮਰ ਦੇ ਵਿੱਚ। ਇੱਦਾਂ ਕਰਦੇ ਕਰਦੇ ਜਦੋਂ ਮੈਂ ਪਾਪਾ ਠੀਕ ਹੋ ਗਏ, ਪਾਪਾ ਘਰ ਆ ਗਏ, ਵਾਪਸ ਆ ਗਏ, ਅਤੇ ਸਾਰੇ ਜਿੰਨੇ ਸਾਡੇ ਰਿਸ਼ਤੇਦਾਰ ਸੀਗੇ ਸਾਰੇ ਇਤਰਾਜ਼ ਕਰਨ ਲੱਗ ਗਏ ਵੀ ਤੂੰ ਆਪਣੀ ਬੇਟੀ ਨੂੰ ਇਸ ਲਾਈਨ 'ਚ ਕਿਉਂ ਪਾਇਆ ਹੈ। ਉਦੋਂ ਇੰਨਾ ਵਧੀਆ ਤਰੀਕੇ ਦੇ ਨਾਲ, ਜਦੋਂ ਮੈਂ ਛੋਟੀ ਹੁੰਦੀ ਸੀ, ਉਹ ਜ਼ਮਾਨਾ ਸੀਗਾ, ਉਦੋਂ ਗਾਇਕੀ ਨੂੰ, ਫਿਲਮ ਅਦਾਕਾਰਾਂ ਨੂੰ ਕੋਈ ਵਧੀਆ ਚੰਗੀ ਨਜ਼ਰ ਦੇ ਨਾਲ ਨਹੀਂ ਸੀ ਦੇਖਿਆ ਜਾਂਦਾ। ਇਸ ਕੰਮ ਨੂੰ, ਇਸ ਕਿੱਤੇ ਨੂੰ ਮਤਲਬ ਕਿ ਕੋਈ ਲੋਕ ਐਪਰੀਸ਼ੀਏਟ ਨਹੀਂ ਸੀ ਕਰਦੇ ਹੁੰਦੇ। ਪਰ ਮੇਰੇ ਪਾਪਾ ਸਿੰਗਰ ਸੀਗੇ, ਉਹਨਾਂ ਨੂੰ ਪਤਾ ਸੀਗਾ ਇੱਕ ਆਰਟਿਸਟ ਦੀ ਜਿਹੜੀ ਬਿਰਤੀ ਹੈ, ਇੱਕ ਆਰਟਿਸਟ ਦੀ ਜਿਹੜੀ ਰੂਹ ਆ, ਵੀ ਉਹਦੇ ਅੰਦਰ ਜਦੋਂ ਆਰਟ ਚਲੇ ਜਾਂਦਾ ਤਾਂ ਉਹ ਤਾਂ ਇੱਕ ਉਹਦੇ ਵਾਸਤੇ ਬੰਦਗੀ ਆ, ਉਹ ਇੱਕ ਮੈਡੀਟੇਸ਼ਨ ਆ। ਮੇਰੇ ਪਾਪਾ ਕਹਿੰਦੇ ਸੀਗੇ ਕੋਈ ਗੱਲ ਨਹੀਂ ਵੀ ਤੁਸੀਂ ਸਾਡੇ ਨਾਲ ਬਾਈਕਾਟ ਕਰਨਾ ਕਰ ਦਿਓ, ਪਰ ਮੈਂ ਹੁਣ ਮੇਰੀ ਬੇਟੀ ਨੇ ਅਗਰ ਸ਼ੁਰੂ ਕਰ ਹੀ ਦਿੱਤਾ ਹੈ, ਮੇਰੀ ਬੇਟੀ ਦਾ ਸ਼ੌਕ ਵੀ ਆ ਅਤੇ ਮੈਂ ਵੀ ਚਾਹੁੰਦਾ ਸੀਗਾ ਕਿ ਮੈਂ ਆਪਣੀ ਬੇਟੀ ਨੂੰ ਇੱਕ ਬਹੁਤ ਵੱਡੇ ਮੁਕਾਮ 'ਤੇ ਦੇਖਾਂ, ਪਰ ਹੁਣ ਮੈਂ ਪਿੱਛੇ ਨਹੀਂ ਹਟਣਾ, ਹੁਣ ਮੈਂ ਆਪਣੀ ਬੇਟੀ ਨੂੰ ਪੂਰਾ ਸਹਿਯੋਗ ਦਊਂਗਾ। ਫਿਰ ਮੇਰੇ ਪਾਪਾ ਨੇ ਲੁਧਿਆਣੇ ਅਸੀਂ ਆਏ, ਲੁਧਿਆਣੇ ਆ ਕੇ ਜਸਵੰਤ ਭੰਵਰਾ ਜੀ ਬਹੁਤ ਵੱਡੇ ਮਿਊਜ਼ਿਕ ਦੇ ਬਹੁਤ ਵੱਡੇ ਖਾਨ ਸਾਹਿਬ ਹੋਏ ਨੇ ਉਹ, ਅਤੇ ਉਹਨਾਂ ਦੇ ਕੋਲ ਫਿਰ ਅਸੀਂ ਆ ਕੇ ਮੈਂ ਗਾਣਾ ਵੀ ਸਿੱਖਣਾ ਸ਼ੁਰੂ ਕੀਤਾ। ਮੁੱਢਲੀ ਸਿੱਖਿਆ ਤਾਂ ਮੈਂ ਆਪਣੇ ਪਾਪਾ ਤੋਂ ਹੀ ਲਿੱਤੀ। ਮੇਰੇ ਪਾਪਾ ਮੈਨੂੰ 4 ਵਜੇ ਉਠਾ ਦਿੰਦੇ ਹੁੰਦੇ ਸੀ ਸਵੇਰੇ। ਪਾਪਾ ਨੇ ਚਾਹ ਲਿਆ ਕੇ ਦੇਣੀ, ਮੈਨੂੰ ਕਹਿਣਾ ਹਾਰਮੋਨੀਅਮ 'ਤੇ ਮੈਨੂੰ ਰਿਆਜ਼ ਕਰਵਾਉਣਾ, ਮੈਨੂੰ ਦੱਸਣਾ ਵੀ ਆਵਾਜ਼ ਨੂੰ ਕਿਸ ਤਰ੍ਹਾਂ ਤੁਸੀਂ ਮਿੱਠੀ ਬਣਾਉਣਾ ਹੈ, ਆਵਾਜ਼ ਨੂੰ ਟਿਕਾਅ ਦੇ ਵਿੱਚ ਕਿੱਦਾਂ ਲਿਆਉਣਾ ਹੈ। ਉੱਦਾਂ ਦਾ ਰਿਆਜ਼ ਮੇਰੇ ਪਾਪਾ ਨੇ ਮੈਨੂੰ ਦੱਸਿਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।